ਹਾਂਜੀ, ਇਹ ਬਿਲਕੁਲ ਸੱਚ ਹੈ, ਸੱਤ ਲੱਖ ਪੰਜਾਬੀਆਂ ਨੂੰ ਡਿਪੋਰਟ ਕਰਨ ਦਾ ਐਲਾਨ ਕੀਤਾ ਗਿਆ ਹੈ। ਇਹ ਗੱਲ ਆਪਣੇ ਭਾਰਤੀਆਂ ਨੂੰ ਜਾਂ ਫਿਰ ਆਪਣੀ ਗੌਰਮੈਂਟ ਸੁਣ ਕੇ ਵੀ ਹੈਰਾਨ ਹੋ ਰੁਕ ਚੁੱਕੀ ਹੈ, ਕਿਉਂਕਿ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬਹੁਤ ਜ਼ਿਆਦਾ ਵੱਡੀ ਅਪਡੇਟ ਆ ਚੁੱਕੀ ਹੈ। ਪਰ ਜੋ ਸੱਤ ਲੱਖ ਪੰਜਾਬੀ ਡਿਪੋਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਕੈਨੇਡਾ, ਉਹ ਸੋਸ਼ਲ ਮੀਡੀਆ ਜ਼ਰੀਏ, ਸੋਸ਼ਲ ਮੀਡੀਆ ਦੀ ਹੈਲਪ ਲੈ ਕੇ ਆਪਣੇ ਲੋਕਾਂ ਦੇ ਵਿੱਚ ਆਨਲਾਈਨ ਵੱਡੇ ਲੈਵਲ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਪਹਿਲਾਂ ਸਾਨੂੰ ਡ੍ਰੀਮ ਦਿਖਾਏ ਗਏ, ਪਹਿਲਾਂ ਸਾਨੂੰ ਸੁਪਨੇ ਦਿਖਾਏ ਗਏ, ਉਸ ਤੋਂ ਬਾਅਦ ਸਾਨੂੰ ਕੈਨੇਡਾ ਬੁਲਾਇਆ ਗਿਆ, ਪੀ ਆਰ ਤੁਹਾਨੂੰ ਦੇਵਾਂਗੇ, ਪਰ ਰਾਈਟ now ਸਾਨੂੰ ਪੀ ਆਰ ਦਿੱਤੀ ਨਹੀਂ ਜਾ ਰਹੀ। ਸੱਤ ਲੱਖ ਪੰਜਾਬੀਆਂ ਦਾ ਵਰਕ ਪਰਮਿਟ ਹੈ ਜੋ ਐਕਸਪਾਇਰ ਹੋ ਜਾਵੇਗਾ ਜੂਨ ਮਹੀਨੇ ਦੇ ਵਿੱਚ, ਆਲ ਓਵਰ ਕੈਨੇਡਾ ਦੇ ਵਿੱਚ ਜਿੱਥੇ ਵੀ ਉਹ ਪੰਜਾਬੀ ਰਹਿੰਦੇ ਆ। ਪਰ ਇੱਕ ਮਹੀਨਾ ਪਹਿਲਾਂ ਹੀ ਬਹੁਤ ਸਾਰੇ ਪੰਜਾਬੀ ਆਪਣੇ ਐਲ ਐਮ ਆਈ ਦੇ ਬੇਸ ਦੇ ਉੱਤੇ ਜਾਂ ਫਿਰ ਹੋਰ ਜੁਗਾੜ ਲਾ ਕੇ ਉੱਥੇ ਰਹਿਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਜਿਹੜੇ ਪੱਕੇ ਨਹੀਂ ਹੋਏ, ਜਿਨ੍ਹਾਂ ਨੂੰ ਪੀ ਆਰ ਨਹੀਂ ਮਿਲੀ, ਉਹਨਾਂ ਲਈ ਸਭ ਤੋਂ ਵੱਧ ਖਤਰਾ ਹੈ ਜੋ ਸਿਰ ਦੇ ਉੱਤੇ ਮੰਡਰਾ ਰਿਹਾ ਹੈ। ਗੱਲ ਕਰਦੇ ਹਾਂ, ਪੰਜਾਬੀ ਹੀ ਸਭ ਤੋਂ ਵੱਧ ਕੈਨੇਡਾ ਦੇ ਵਿੱਚ ਰਾਈਟ now available ਹੈ। ਸਟੂਡੈਂਟ ਵੀਜ਼ੇ 'ਤੇ ਪਹਿਲਾਂ ਉਹ ਜਾਂਦੇ ਆ, ਦੋ ਸਾਲ ਦੀ ਪੜ੍ਹਾਈ ਕਰਦੇ ਆ, ਉਸ ਤੋਂ ਬਾਅਦ ਇੱਕ ਸਾਲ ਦਾ ਉਹਨਾਂ ਨੂੰ ਵਰਕ ਪਰਮਿਟ ਮਿਲਦਾ ਹੈ। ਤਿੰਨਾਂ ਸਾਲਾਂ ਵਿੱਚ ਨਾ ਤਾਂ ਉਹ ਵੀਹ ਤੋਂ ਪੱਚੀ ਲੱਖ ਰੁਪਇਆ ਕਮਾ ਸਕਦੇ ਆ, ਨਾ ਹੀ ਉਹ ਆਪਣੇ ਦੇਸ਼ ਵਾਪਸ ਆ ਸਕਦੇ ਆ। ਗੌਰਮੈਂਟ ਦੇ ਉੱਤੇ ਸੋਸ਼ਲ ਮੀਡੀਆ ਰਾਹੀਂ ਉਹ ਮੰਗ ਰੱਖ ਰਹੇ ਆ ਕਿ ਜਾਂ ਤਾਂ ਸਾਨੂੰ ਪੰਜ ਸਾਲ ਦਾ ਵਰਕ ਪਰਮਿਟ ਦਿੱਤਾ ਜਾਵੇ ਕਿ ਇੱਥੇ ਅਸੀਂ ਆਈਏ, ਪੈਸਾ ਕਮਾਈਏ, ਆਪਣਾ ਪੈਸਾ ਕਮਾ ਕੇ ਗੋ ਬੈਕ ਇੰਡੀਆ, ਅਸੀਂ ਆਪਦੇ ਵਾਪਸ ਚਲੇ ਜਾਈਏ। ਜਾਂ ਦੂਜੀ ਡਿਮਾਂਡ ਉਹਨਾਂ ਨੇ ਰੱਖੀ ਆ ਕਿ ਸਾਨੂੰ ਵੱਧ ਤੋਂ ਵੱਧ ਇੱਥੇ ਜੇਕਰ ਪੀ ਆਰ ਦਿੱਤੀ ਜਾਊਗੀ, ਪਰਮਾਨੈਂਟ ਤੁਸੀਂ ਸਾਨੂੰ ਬਣਾਓਗੇ, ਤਾਂ ਆਪਣੇ ਲਾਈਫ ਨੂੰ ਵਧੀਆ ਬਣਾ ਸਕਦੇ ਹਾਂ। ਹੁਣ ਤੁਹਾਡੇ ਹੱਥ ਵਿੱਚ ਆ, ਇਸ ਵੀਡੀਓ ਨੂੰ ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਜੇਕਰ ਤੁਹਾਡਾ ਚਾਚਾ, ਤਾਇਆ, ਭੈਣ ਭਾਈ ਕੋਈ ਵੀ ਗਿਆ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਤੁਸੀਂ ਮੰਨਦੇ ਹੋ, ਸੋਸ਼ਲ ਮੀਡੀਆ ਦੀ ਪਾਵਰ ਜ਼ਰੀਏ ਉਹਨਾਂ ਦੀ ਹੈਲਪ ਹੋ ਸਕੇ। ਕਿਉਂਕਿ ਆਪਣੇ ਬਾਬੇ ਨਾਨਕ ਨੇ ਹਮੇਸ਼ਾ ਆਪਾਂ ਨੂੰ ਇੱਕ ਗੱਲ ਸਿਖਾਈ ਆ, ਕਰ ਭਲਾ ਹੋ ਭਲਾ। ਜੇ ਆਪਾਂ ਅੱਜ ਕਿਸੇ ਦਾ ਭਲਾ ਕਰਦੇ ਹਾਂ, ਸੱਚੇ ਪਾਤਸ਼ਾਹ ਆਪਣਾ ਕਿਸੇ ਨਾ ਕਿਸੇ ਜ਼ਰੀਏ ਆਪਣਾ ਵੀ ਜ਼ਰੂਰ ਭਲਾ ਕਰਦਾ ਹੈ। ਇਸ ਲਈ ਰਾਈਟ now time ਆ ਸਾਰਿਆਂ ਨੂੰ ਇਕਜੁੱਟ ਹੋਣ ਦਾ, ਇੱਕ ਹੋਣ ਦਾ। ਜੇਕਰ ਸਾਰੇ ਆਪਾਂ ਇੱਕ ਹੋਵਾਂਗੇ ਤਾਂ ਹੀ ਆਪਾਂ ਇਹਨਾਂ ਸੱਤ ਲੱਖ ਪੰਜਾਬੀਆਂ ਨੂੰ ਡਿਪੋਰਟ ਹੋਣ ਤੋਂ ਬਚਾ ਸਕਦੇ ਹਾਂ। ਇਹਦੇ ਵਿੱਚ ਬਹੁਤ ਜ਼ਿਆਦਾ ਲੋਕ ਇਹੋ ਜਿਹੇ ਆ ਜੋ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਆ, ਜ਼ਮੀਨਾਂ ਵੇਚ ਕੇ ਇੱਧਰੋਂ ਗਏ ਆ।